ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਤੇ ਗੋਗੀ ਵੀਰਾ। ਭਾਈ ਸੋਹਣਿਓ, ਅੱਜ ਹੈ 20 ਅਗਸਤ, ਬੜੇ ਟਾਈਮ ਦਾ ਗੋਗੀ ਇਹ ਚੀਜ਼ ਦਾ ਵੀ ਹਨਾ। ਤੇ ਪਹੁੰਚ ਚੁੱਕੇ ਹਾਂ ਜੀ ਮਹਿਲ ਮੁਬਾਰਕ ਰਿਜ਼ੋਰਟ। ਸੋ ਦਿਖਾਉਣੇ ਆ ਤੁਹਾਨੂੰ ਰੰਗ ਤਮਾਸ਼ੇ ਅੱਜ। ਲਓ ਜੀ, ਸਵੇਰ ਦਾ ਟਾਈਮ ਵਾਲੇ ਮੇਲੇ 'ਚ ਪਹੁੰਚੇ ਹੀ ਆ। ਪਹਿਲੀਆਂ ਵਧਾਈਆਂ ਹੋ ਗਈਆਂ ਆਪਣੇ ਕਮੇਟੀ ਮੈਂਬਰਾਂ ਵੀਰੋਂ ਦੀ ਮੋਗੇ ਤੋਂ, ਤੇ ਨਿਊ ਹਾਲੈਂਡ ਦੀ ਕੰਬਾਈਨ ਜਾ ਰਹੀ ਹੈ। ਬਹੁਤ ਸਿਫਤਾਂ ਸੁਣੀਆਂ ਹੋਣੀਆਂ ਤੁਸੀਂ ਜਿੰਦੂ ਵੀਰੇ ਤੋਂ, ਹੁਣ ਅਸੀਂ ਸੱਚਾਈ ਦੱਸਣੀ ਹੈ।
ਦਿਖਾ ਦਈਏ ਕਿੱਥੇ ਖੜੀ ਆ। ਆਹ ਖੜੀ ਆ, ਆਹ ਖੜੀ ਆ।
ਆਹ ਖੜੀ ਆ ਇੱਧਰ। ਪੂਰੀ ਐਨ ਖੜਾਈ।
ਸ਼ਾਮ ਨੂੰ ਪਾਰਟੀ ਲੈਣੀ ਆ।
ਤਕੜੇ ਟਰੈਕਟਰ ਹੈਗੇ ਇੱਧਰ। ਗੋਗੀ, ਟਰੈਕਟਰ ਦਿਖਾ ਦੇ।
ਹਾਂ।
ਟਰੈਕਟਰ ਕੀ ਹਾਥੀ ਆ।
ਲਓ ਜੀ ਮਿੱਤਰੋ, ਮਹਿਲ ਮੁਬਾਰਕ ਰਿਜ਼ੋਰਟ। ਸੋ ਭਾਈ ਪੂਰਾ ਧਾਮ ਜਾਮ ਤੇ ਮੇਲਾ ਜਿਹੜਾ ਭਖਣਾ ਸਟਾਰਟ ਹੋ ਗਿਆ ਤੇ ਇਕੱਠ ਹੁਣ ਹੌਲੀ ਹੌਲੀ। ਪ੍ਰਬੰਧ, ਬਾਕੀ ਪ੍ਰਬੰਧ ਦੀ ਗੱਲ ਕਰੀਏ, ਐਨ ਓਕੇ ਰਿਪੋਰਟਾਂ ਹੋਈਆਂ। ਹਾਂਜੀ ਪ੍ਰਧਾਨ ਸਾਹਿਬ, ਠੀਕ ਠਾਕ ਹੋ?
ਹਾਂਜੀ, ਹਾਂਜੀ।
ਕਿਵੇਂ ਰਹੀ ਜੀ ਰਾਤ ਦਾ? ਰਾਤ ਵਧੀਆ ਰਿਹਾ?
ਬਾਈ ਬਹੁਤ ਵਧੀਆ, ਮੇਲੇ ਤਿਆਰੀ
ਤੇ ਅੱਜ ਦੀ ਹੁਣ ਕਿਵੇਂ ਤਿਆਰੀ? ਆਪਾਂ ਸਵੇਰੇ ਮਹਾਰਾਜ ਦੀ ਅਰਦਾਸ ਕਰਾ ਕੇ
ਮਹਾਰਾਜ ਅਰਦਾਸ ਕਰਾ ਕੇ ਆਪਾਂ ਨੇ ਆਪਣਾ ਪ੍ਰੋਗਰਾਮ ਸ਼ੁਰੂ ਕੀਤਾ ਜੀ।
ਜੀ ਜੀ ਜੀ, ਉਹ ਜ਼ਰੂਰੀ ਵੀ ਹੈ।
ਪ੍ਰੋਗਰਾਮ ਚੱਲ ਰਿਹਾ ਜੀ, ਬਹੁਤ ਵਧੀਆ।
ਪ੍ਰੋਗਰਾਮ ਚੱਲ ਰਿਹਾ।
ਵੀਰਾਂ ਦੇ ਭਰਾਵਾਂ ਦੇ ਸਹਿਯੋਗ
ਤੇ ਪ੍ਰਸ਼ਾਦੇ ਪਾਣੀ ਦਾ ਤੇ ਪਾਰਕਿੰਗ ਨੂੰ ਲੈ ਕੇ ਕਿਵੇਂ ਹੈ ਜੀ?
ਵੀਰੇ, ਪਾਰਕਿੰਗ ਲਈ ਨਾ ਆਪਣਾ ਨਾਲੇ ਬਸ ਅੱਧੇ ਕਿਲੋਮੀਟਰ ਪਾਰਕਿੰਗ, ਉੱਥੋਂ ਈ ਰਿਕਸ਼ਾ ਚੱਲ ਰਹੇ ਨੇ।
ਈ ਰਿਕਸ਼ਾ ਚੱਲ
ਉਹ ਈ ਰਿਕਸ਼ਾ ਆਪਾਂ ਨੂੰ ਉਰੇ ਹਾਲ ਮੂਹਰੇ ਛੱਡ ਰਹੇ ਨੇ ਆ ਕੇ।
ਜੀ, ਜੀ, ਜੀ।
ਚਾਹੇ ਕੋਈ ਦੋ ਬੰਦਿਆਂ ਦਾ ਗਰੁੱਪ ਆ, ਚਾਹੇ ਪੰਜ ਬੰਦਿਆਂ ਦਾ ਗਰੁੱਪ ਹੈ।
ਹਾਂਜੀ, ਹਾਂਜੀ।
ਈ ਰਿਕਸ਼ਾ 'ਚ ਬੈਠੋ, ਗੱਡੀ ਪਾਰਕ ਕਰੋ ਸਾਈਡ ਤੇ, ਬਾਉਂਡਰੀ ਹੋਈ ਹੈ ਪਾਰਕਿੰਗ ਨੂੰ ਪੂਰੀ।
ਜੀ, ਜੀ, ਜੀ।
ਉੱਥੇ ਗੱਡੀ ਪਾਰਕ ਕਰਕੇ ਆਪਣਾ ਹਾਲ 'ਚ ਪਹੁੰਚੋ।
ਬਿਲਕੁਲ।
ਮੇਲੇ ਦੇ ਵਿੱਚ ਤੇ ਮੇਲੇ ਦਾ ਆਨੰਦ ਲਓ।
ਮੇਲੇ ਦਾ, ਬਿਲਕੁਲ। ਮੇਲੇ 'ਚ ਇੰਨੀ ਕੁ ਜ਼ਿਆਦਾ ਮਤਲਬ ਐਗਜ਼ੀਬਿਸ਼ਨ ਹੋਈ ਵੀ ਆ ਕਾਰਾਂ ਦੀ, ਆਲੂਆਂ ਵਾਲੀਆਂ ਮਸ਼ੀਨਾਂ ਦੀ, ਹਨਾ, ਟਰਾਲੀਆਂ ਦੀ, ਟਰੈਕਟਰਾਂ ਦੀ। ਟਰੈਕਟਰ ਬਹੁਤ ਕੰਪਨੀਆਂ ਦੇ ਇੱਧਰ, ਕੁਬੋਟਾ, ਫਾਰਮ ਟਰੈਕ, ਪਾਵਰ ਟਰੈਕ, ਸਾਰੀ ਆਏ ਵੈਲ, ਹਨਾ। ਤੇ ਅੰਦਰ ਹੈਗਾ ਜੀ ਏਸੀ ਹਾਲ। ਏਸੀ ਹਾਲ ਦੇ ਵਿੱਚ ਅੰਦਰ ਮਤਲਬ ਸਾਰੀ ਡਾਕਟਰਾਂ ਦੀ ਟੀਮਾਂ ਜਿਹੜੀਆਂ ਆਪਣਾ ਇਹਦੇ ਬਾਰੇ ਜਾਣਕਾਰੀ ਦੇ ਰਹੀਆਂ, ਫਸਲਾਂ ਸੰਬੰਧੀ ਜਾਣਕਾਰੀਆਂ ਦੇ ਰਹੀਆਂ। ਬਾਕੀ ਦੇਸੀ ਦਵਾਈਆਂ ਵਾਲੇ ਬਹੁਤ ਹੈ, ਕੋਈ ਵੀ ਹੱਥ ਦੀ ਕਲਾ ਹੈ ਨਾ ਆਪਣੀ, ਉਹ ਸਾਰੀਆਂ ਇੱਥੇ ਐਗਜ਼ੀਬਿਸ਼ਨ ਲੱਗੀਆਂ। ਲਓ ਜੀ, ਤੁਸੀਂ ਜਾਣ ਗਏ ਹੁਣ ਕਿੱਥੇ ਆਏ ਆ, ਬਾਈ ਪ੍ਰਗਟ ਕੋਲੇ ਆਏ ਵੀ। ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਾਨੂੰ ਮੇਲੇ ਸੰਬੰਧੀ ਦੱਸੋ ਵੀ ਕਿਵੇਂ ਤੁਹਾਨੂੰ ਲੱਗਦਾ ਵੀ ਪਿਛਲੇ ਆਉਣ ਵਾਲੇ 4-5 ਸਾਲਾਂ ਤੋਂ ਕਿਵੇਂ ਡਿਵੈਲਪ ਹੋ ਗਿਆ ਕੰਮ?
ਬਹੁਤ ਸੋਹਣਾ ਵੀਰੇ, ਸਾਰੇ ਵਧਾਈ ਦੇ ਪਾਤਰ ਆ। ਮੈਨੂੰ ਤਾਂ ਐਦਾਂ ਲੱਗਦਾ, ਮੈਂ ਸੋਚਦਾ ਚੰਗੇ ਤਰੀਕੇ ਨਾਲ, ਮੈਨੂੰ ਐਂ ਲੱਗਦਾ ਹਾਂ ਪੱਖੀ ਸੋਚਿਆ ਜਾਵੇ।
ਹਾਂਜੀ, ਹਾਂਜੀ।
ਮੇਲੇ ਦੋ ਲੱਗਣ ਲੱਗ ਗਏ, ਦੋਨਾਂ 'ਚ ਨੌਲੇਜ ਦਾ ਕੰਪੀਟੀਸ਼ਨ ਆ।
ਨੌਲੇਜ।
ਠੀਕ ਹੈ, ਟੈਕਨੋਲੋਜੀ ਦਾ ਕੰਪੀਟੀਸ਼ਨ ਆ, ਸੀਡ ਦਾ ਕੰਪੀਟੀਸ਼ਨ ਆ।
ਬਿਲਕੁਲ, ਬਿਲਕੁਲ।
ਕਰੀਮ ਇਕੱਠੀ ਕਰਨ ਦਾ ਕੰਪੀਟੀਸ਼ਨ ਆ।
ਮੈਂ ਉਹੀ ਗੱਲਾਂ ਸੋਚਦਾ ਆ ਰਿਹਾ ਤਾਂ ਮੈਂ ਵੀਰ ਉਹਨਾਂ ਦਾ ਇੱਕ ਮੋਟਿਵ ਹੈ ਵੀ ਅਸੀਂ ਤਾਂ ਚਲੋ ਕਰ ਹੀ ਰਹੇ ਹਾਂ ਕੰਮ, ਵੀ ਸਾਡੇ ਨਾਲ ਯੂਥ ਤੁਰੇ ਹੋਏ।
ਜੀ, ਨਹੀਂ, ਇਹ ਫਾਰਮਰ ਨੂੰ ਵੀ ਸਮਝਣਾ ਚਾਹੀਦਾ।
ਹਾਂ, ਬਿਲਕੁਲ।
ਆਹ ਸੁਵਿਧਾ ਅਮਰੀਕਾ ਦੇ ਕਿਸਾਨ ਨੂੰ ਨਹੀਂ ਮਿਲਦੀ।
ਨਹੀਂ ਮਿਲਦੀ।
ਆਹ ਮੇਲਾ ਵਿਜ਼ਿਟ ਕਰਨ ਲਈ ਉੱਥੇ 12,000 ਦੀ ਪਰਚੀ ਐਂਟਰੀ ਫੀਸ ਆ।
ਹੈਗੀ ਆ।
ਠੀਕ ਹੈ, ਸਟਾਲਾਂ ਨੂੰ 8-8 ਲੱਖ ਰੁਪਏ ਦੇਣਾ ਪੈਂਦਾ।
ਦੇਣਾ ਪੈਂਦਾ।
ਇੱਥੇ ਸਟਾਲਾਂ ਵਾਲਿਆਂ ਦਾ 20-25 ਹਜ਼ਾਰ ਰੁਪਏ। ਹਾਂ। ਮੇਲਾ, ਖਾਣਾ ਪੀਣਾ
ਖਾਣਾ ਪੀਣਾ ਸਾਰਾ ਫ੍ਰੀ, ਪਾਰਕਿੰਗ ਫ੍ਰੀ ਹੈ। ਹਾਂ, ਬਿਲਕੁਲ।
ਜੇ ਹੁਣ ਤੁਸੀਂ ਫਾਇਦਾ ਨਹੀਂ ਉਠਾਉਣਾ ਹੈਗਾ ਤੇ ਘਰੇ ਬਹਿ ਕੇ ਜਿਹਨੂੰ ਮਰਜ਼ੀ ਗਾਲਾਂ ਦਿਓ।
ਇਹ ਹੈ ਜ਼ਿਮੀਂਦਾਰਾਂ ਦੇ ਫਾਇਦੇ ਲਈ ਹੈ, ਇਹਦੇ 'ਚ ਕੋਈ ਆਪਾਂ ਦੇਖੀਏ।
ਮੈਂ ਤਾਂ ਕਹਿੰਦਾ ਪੰਜਾਬ 'ਚ ਬਹੁਤ ਫਸਲਾਂ ਤੇ ਗੰਨੇ ਦੇ ਫਾਰਮਰ ਆਪਦਾ ਮੇਲਾ ਲਾਉਣ, ਆਲੂ ਵਾਲੇ ਆਪਦਾ ਕਿੰਨੂ ਵਾਲੇ ਆਪਦਾ ਲਾਉਣ, ਨਰਮੇ ਵਾਲਾ ਆਪਦਾ ਲਾਉਣ।
ਆਪਦਾ ਲਾਉਣ, ਬਿਲਕੁਲ, ਬਿਲਕੁਲ।
ਤਾਂ ਇੱਕ ਚੰਗੀ ਸ਼ੁਰੂਆਤ ਆ ਜਿਹੜੀ ਹੋਈ ਸੀਗੀ, ਉਹਨੂੰ ਕੰਟੀਨਿਊ ਕਰਨਾ ਬਹੁਤ ਜ਼ਰੂਰੀ ਹੈ।
ਬਿਲਕੁਲ। ਅੱਛਾ, ਹੁਣ ਜਿਵੇਂ ਇਸ ਸਾਲ ਦੀ ਪ੍ਰੋਬਲਮ ਆਈ ਹੈ ਝੋਨੇ 'ਚ ਬੋਨੇ ਬੂਟੇ ਨੂੰ ਲੈ ਕੇ, ਉਹਦੇ ਸੰਬੰਧ 'ਚ ਤੁਸੀਂ ਮਤਲਬ ਜਿਵੇਂ ਪਹਿਲਾਂ ਝੋਨਾ ਕਿਤਾਬ ਲਿਖੀ, ਤੁਸੀਂ ਕੁਝ ਹੋਰ ਵੀ ਐਵੇਂ ਦਾ ਅੱਗੇ ਲੈ ਕੇ ਆਉਂਗੇ ਹੁਣ?
ਹਾਂਜੀ, ਹਾਂ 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 ਹਾਂ, ਲੈ ਕੇ ਆ ਮੈਂ। ਦੇਖੋ, ਮੈਂ ਕੰਟੀਨਿਊ ਜਿਹੜੀ ਟੱਚ ਦੇ ਵਿੱਚ ਆ ਵਰਲਡ ਸਾਇੰਟਿਸਟ ਦੇ ਵਿੱਚ ਜਿਹੜੇ ਇਹਦੇ ਵਾਇਰਸ ਤੇ ਕੰਮ ਕਰ ਰਹੇ ਹੈਗੇ ਆ।
ਜੀ
ਵਾਇਰਸ ਕੋਈ ਨਾਰਮਲ ਚੀਜ਼ ਨਹੀਂ ਹੁੰਦੀ, ਵਾਇਰਸ ਬਿਮਾਰੀ ਨਹੀਂ ਹੁੰਦੀ, ਵਾਇਰਸ ਇੱਕ ਡਿਸਆਰਡਰ ਹੁੰਦਾ ਜਿਹੜਾ ਕਿਸੇ ਕੁਦਰਤ ਵੱਲੋਂ ਐਵੋਲੂਸ਼ਨ ਹੋ ਗਿਆ, ਭਾਵੇਂ 1000 ਸਾਲ ਪਹਿਲਾਂ ਆਇਆ ਸੀ, ਇੱਥੇ ਜਿਉਂਦਾ ਸੀ, ਉਹਨੂੰ ਅੱਗੇ ਵਧਾਉਣ ਵਾਲਾ ਤੇਲਾ ਬੇਟੈਮਾ ਜਿਹਾ ਆ ਗਿਆ, ਉਹਨੇ ਛੱਡਣਾ ਨਹੀਂ ਹੈਗਾ।
ਬਿਲਕੁਲ। ਹੂੰ ਹਾਂ,
ਇਹ ਵਾਇਰਸ ਮੱਕੀ 'ਚ ਵੀ ਜਾ ਸਕਦਾ, ਹਜੇ ਹੋਰ ਫਸਲ ਦਾ ਤਾਂ ਨਹੀਂ ਕਨਫਰਮ।
ਮੱਕੀ 'ਚ ਵੀ। ਅੱਛਾ, ਮੱਕੀ 'ਚ, ਠੀਕ ਹੈ,
ਇਹੀ ਵਾਇਰਸ ਦੇ ਬਹੁਤ ਸਾਰੇ ਹੋਰ ਗਰੁੱਪ ਹੈਗੇ ਜਿਹੜੇ ਉਹ ਮੱਕੀ 'ਚ ਚਲੇ ਗਏ ਆ। ਜੇ ਆਪਣੀਆਂ ਦੋਨੇ ਫਸਲਾਂ ਹੀ ਮੇਨ ਆ, ਦੋਨੇ ਪੋਲਟਰੀ ਨਾਲ ਜੁੜੀਆਂ, ਫੀਡ ਨਾਲ ਜੁੜੀਆਂ, ਆਪਣੇ ਵੱਡੀ ਖੇਤੀ ਇਹਨਾਂ ਦੀ ਹੈ।
ਮੱਕੀ ਚਲੇ ਗਏ। ਹਾਂ, ਮੱਕੀ ਤੇ ਬਿਲਕੁਲ ਬਿਲਕੁਲ। ਸੋ ਅੱਜ ਜਿਹੜੀ ਜਾਣਕਾਰੀ ਵੀ ਦੇਣੀ ਹੈ ਦੋ ਫਸਲਾਂ ਤੇ, ਆਲੂਆਂ ਤੇ ਆਪਣੇ ਝੋਨੇ ਰਿਲੇਟਡ ਵੀ, ਮਤਲਬ ਡਾਕਟਰ ਸਾਹਿਬਾਨ ਨੂੰ ਨਹੀਂ ਆਉਣਗੇ, ਇਹ ਚੀਜ਼ ਬਾਰੇ ਦੱਸਣਗੇ।
ਹਾਂ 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 ਹਾਂ, ਬਿਲਕੁਲ।
ਬਿਲਕੁਲ,
ਦੇਖੋ, ਝੋਨੇ ਵਾਲੇ ਫਾਰਮਰ ਵੀ ਖਤਰੇ 'ਚ ਆ, ਆਲੂ ਵਾਲੇ ਵੀ ਖਤਰੇ 'ਚ ਆ।
ਹਾਂ ਬਿਲਕੁਲ। ਪਹਿਲਾਂ ਮਧਰੇ ਬੂਟੇ ਦੀ ਸ਼ਿਕਾਇਤ ਨਹੀਂ ਤੀ, ਹੁਣ ਝੋਨਾ ਨਸਾਰੇ ਪਰ ਆ ਗਿਆ, ਹੁਣ ਵੀ ਦਿੱਕਤ ਵੱਧ ਰਹੀ ਹੈ ਹੁਣ ਹੋਰ।
ਹਾਂ, ਵਧੂਗੀ। ਦੇਖੋ, ਹੁਣ ਕੀ ਹੈ, ਝੋਨਾ ਲੱਗਣਾ ਬੰਦ ਹੋ ਗਿਆ ਪਿਛਲੇ 20 ਦਿਨਾਂ ਤੋਂ।
ਹਾਂ ਬਿਲਕੁਲ,
ਹੁਣ ਜਿੱਥੇ ਵੀ ਰੇਤਾ ਪਛੇਤਾ ਲੱਗਿਆ ਹੋਇਆ, ਆਉਣ ਵਾਲੇ 20 ਦਿਨਾਂ 'ਚੋਂ ਸਾਰੇ ਜਿੱਥੇ ਵੀ ਹੌਟਸਪੌਟ ਜਗ੍ਹਾ ਹੈਗੀ ਆ, ਉਹਦੇ ਸਿੰਪਟਮ ਆਉਣੇ ਆ।
ਹਾਂ ਹਾਂ, ਆਉਣੇ ਆ,
ਮੈਂ ਤਾਂ ਬਹੁਤ ਔਖਾ ਲੱਗਦਾ, ਭਾਵੇਂ ਕਿਸੇ ਕੋਲੇ 400 ਕਿੱਲਾ, ਭਾਵੇਂ 4 ਕਿੱਲੇ ਨੇ, ਜਦੋਂ ਕਿਸੇ ਦਾ ਝੋਨਾ ਖਰਾਬ ਹੁੰਦਾ ਹੈਗਾ, ਉਹ ਅਸੀਂ ਭਰਪਾਈ ਹੋ ਹੀ ਨਹੀਂ ਸਕਦੀ।
ਬਿਲਕੁਲ। ਹੋ ਨਹੀਂ ਸਕਦੀ, ਹੋ ਨਹੀਂ ਸਕਦੀ।
ਤੁਸੀਂ 50,000 ਰੁਪਏ ਮੁਆਵਜ਼ਾ ਦੇ ਦਿਓ, ਬਟ ਜਿਹੜਾ ਉਹਦੇ ਮਾਈਂਡ ਤੇ ਪ੍ਰੈਸ਼ਰ ਗਿਆ, ਅਗਲੀ ਫਸਲ ਤੇ ਵੀ ਉਹਨੇ ਖਰਚਾ ਬਹੁਤ ਗੰਦੇ ਤਰੀਕੇ ਨਾਲ ਕਰਨਾ।
ਪ੍ਰੈਸ਼ਰ। ਅਗਲੀ ਵਾਰ ਵਾਸਤੇ ਮਨ ਵੀ ਡਰ ਗਿਆ ਜੀ, ਮਨ ਡਰ ਗਿਆ।
ਹਾਂ, ਮਨ ਡਰ ਗਿਆ, ਉਹਦੇ ਫਸਲ ਦਾ ਪਿਆਰ ਹੀ ਨਹੀਂ ਰਹਿਣਾ ਹੈਗਾ।
ਹਾਂ ਬਿਲਕੁਲ ਬਿਲਕੁਲ
ਤੇ ਬਹੁਤ ਵੱਡੀ ਪ੍ਰੋਬਲਮ। DAP ਦਾ ਗੱਟੂ 2500 ਦਾ ਮਿਲੀ ਜਾਂਦਾ, ਫਿਰ ਵੀ ਫਾਰਮਰ ਨੇ ਤਾਂ ਖੇਤੀ ਕਰਨੀ, ਛੱਡਣੀ ਥੋੜੀ ਨਾ ਹੈਗੀ ਆ।
ਬਿਲਕੁਲ। ਹਾਂ, ਉਹ ਨਹੀਂ ਛੱਡ ਨਹੀਂ ਸਕਦਾ।
ਹਾਂ, ਬਹੁਤ ਸਮੱਸਿਆਵਾਂ ਹੈਗੀਆਂ।
ਹਾਂ, ਸੋ ਬਾਕੀ ਮਿਲਦੇ ਆ ਅੱਗੇ ਵੀ, ਦਿਖਾਉਂਦੇ ਆ ਤੁਹਾਨੂੰ ਪੂਰਾ ਮੇਲਾ। ਸ਼ੁਕਰੀਆ ਵੀਰੇ, ਧੰਨਵਾਦ ਜੀ।
Thank you, thank you sir, okay.
ਹਾਂ ਹਾਂ ਠੀਕ ਹੈ। ਬੜੇ ਬੜੇ ਹੈਲੀਕਾਪਟਰ ਸਾਡੇ। ਹੋਰ ਸੁਣਾਓ, ਠੀਕ ਠਾਕ? ਚਾਹ ਆ ਰਹੀ ਹੈ, ਚਾਹ ਆ ਰਹੀ ਹੈ ਜੀ। ਹੋਰ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਵਧੀਆ ਭਰਾ, ਵਧੀਆ। ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੈ ਰਹੇ ਨਜ਼ਾਰੇ ਮੇਲੇ ਦਾ? ਇਹ ਬੰਦਾ ਨਰਮ ਹੈ, ਵਿਗੜ ਗਿਆ ਪਰ ਇਹ ਹੁਣ।
ਫਰਕ ਤਾਂ ਪੈ ਜਾਂਦਾ ਥੋੜਾ ਜਿਹਾ ਤਾਂ।
ਲਓ ਜੀ, ਤੇ ਵੀਰੋ ਨੀ ਬਹੁਤ ਸੋਹਣਾ ਇੱਕ ਹੰਬਲਾ ਵੀ ਮਾਰ ਰਹੇ ਆ ਆਪਣੇ।
ਠੀਕ ਹੈ, ਤਾਂ ਪਾਹੀ ਬੰਨ ਲੈਣੇ।
ਆਪਣੇ ਹੀ ਆ ਤਾਂ ਇਹਦਾ ਚੱਕ ਹੀ ਬਲੌਗ ਬਣਦਾ ਤੇਰਾ।
ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ। ਮਤਲਬ ਕਿਵੇਂ ਪੱਗ ਦਾ ਫਿਰ ਉਰੇ ਆ ਕੇ
ਆਪਾਂ ਆਪਣੇ ਗਰੁੱਪ ਕੰਨੀਓ ਫ੍ਰੀ ਆ ਜਾਣੀ, ਜਿੰਨੀਆਂ ਪੱਗਾਂ ਬੰਨੀਆਂ ਗਈਆਂ ਅੱਜ।
ਜਿੰਨਾ ਵੀ। ਹਾਂਜੀ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਪੱਗ ਫ੍ਰੀ, ਮਤਲਬ ਜੇ ਕੋਈ ਚਾਹਵਾਨ ਤਾਂ ਇੱਥੇ ਆਪਾਂ ਉਹਦੀ ਪੱਗ ਦਸਤਾਰ ਤੇ ਆ ਗਏ।
ਹਾਂ ਹਾਂ, ਜਿਹੜਾ ਮਰਜ਼ੀ ਕੋਈ ਆ ਕੇ ਬਣਾ ਸਕਦਾ।
ਬਹੁਤ ਵਧੀਆ ਉਪਰਾਲਾ ਜੀ।
ਜੇ ਰੱਖੋਗੇ ਤਾਂ ਆਲੂ ਗਲੂਗਾ ਨਹੀਂ। ਇਹ ਪ੍ਰੋਸੈਸ ਮੈਨੂੰ ਸਰਕਾਰ ਵੱਲੋਂ ਦੋ ਵਾਰੀ ਇਜ਼ਰਾਈਲ ਜਾਣ ਦਾ ਮੌਕਾ।
ਐਸੋਸੀਏਸ਼ਨ ਦਾ, ਜਿਨ੍ਹਾਂ ਨੇ ਮੈਨੂੰ ਸਮਾਂ ਦਿੱਤਾ ਹੈ ਜੀ ਇਸ ਏਡੀ ਵੱਡੀ ਸਟੇਜ ਤੋਂ ਚੰਦ ਸ਼ਬਦ ਬੋਲਣ ਦਾ। ਕਿਸਾਨ ਸਾਥੀਓ, ਯੂਨੀਵਰਸਿਟੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਜਿੰਨੇ ਡਾਕਟਰ ਸਾਹਿਬਾਨ ਇੱਥੇ ਪਹੁੰਚੇ ਆ ਜੀ, ਬਹੁਤ ਵਧੀਆ ਵਿਚਾਰ ਉਹਨਾਂ ਨੇ ਤੇ ਆਪਦੇ ਤਜਰਬੇ ਜਿਹੜੇ ਆ ਸਾਂਝੇ ਕੀਤੇ ਆ।
ਤਾਂ ਮੈਨੂੰ ਕੋਈ 15-20 ਮਿੰਟ ਦਾ ਸਮਾਂ ਹੈ ਜੀ ਮੇਰੇ ਕੋਲ, ਤਾਂ 15-20 ਮਿੰਟ ਦੇ ਸਮੇਂ ਦੇ ਵਿੱਚ ਜਿੰਨਾ ਵੀ ਮੈਂ ਤੁਹਾਡੇ ਨਾਲ ਜੋ ਆਪਦੇ ਤਜਰਬੇ ਉਹ ਸਾਂਝੇ ਕਰ ਸਕਾਂ, ਤਾਂ ਉਸ ਆਧਾਰ ਤੇ ਅੱਜ ਆਪਾਂ ਸਿਰਫ 2-3 ਟੌਪਿਕ ਤੇ ਹੀ ਗੱਲ ਕਰ ਸਕਦੇ ਹਾਂ। ਖਾਦੋ ਖੁਰਾਕ, ਇਹ ਦੋਵੇਂ ਚੀਜ਼ਾਂ ਆਪਣੀ ਕਿਸੇ ਵੀ ਫਸਲ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਜਿੰਨੀ ਵੀ ਦੁਨੀਆ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਜੇ ਕੋਈ ਫਸਲ ਹੈ, ਜਿੱਥੋਂ ਆਪਾਂ ਪ੍ਰੋਡਕਸ਼ਨ ਲੈ ਰਹੇ ਹਾਂ ਤੇ ਕੁਆਲਿਟੀ ਲੈ ਰਹੇ ਹਾਂ, ਜੇ ਆਪਾਂ ਬੇਸਿਕਲੀ ਵੇਖਿਆ ਜਾਵੇ ਤਾਂ ਉਹਦਾ ਜਿਹੜਾ ਜੜ੍ਹਾਂ ਨੇ ਉਹ ਜ਼ਮੀਨ ਦੇ ਵਿੱਚ ਹੈ। ਜੇ ਜ਼ਮੀਨ ਸੁਚੱਜੇ ਢੰਗ ਨਾਲ ਵਧੀਆ ਪਰਫਾਰਮ ਨਹੀਂ ਕਰਦੀ ਤਾਂ ਆਪਾਂ ਚੰਗੀ ਉਪਜ ਅਤੇ ਚੰਗਾ ਉਹਦੇ 'ਚ ਕੁਆਲਿਟੀ ਪੈਦਾ ਨਹੀਂ ਕਰ ਸਕਦੇ। ਤਾਂ ਜੋ ਆਪਾਂ ਪੋਟੈਟੋ ਦੀ ਫਸਲ ਬਾਰੇ ਗੱਲ ਕਰੀਏ, ਆਲੂ ਦੀ ਫਸਲ ਬਾਰੇ ਗੱਲ ਕਰੀਏ, ਤਾਂ ਆਲੂ ਵਾਸਤੇ ਜੋ ਸਭ ਤੋਂ ਵਧੀਆ ਜ਼ਮੀਨ ਜਿਹੜੀ ਹੈ ਉਹ ਸੈਂਡੀ ਲੋਮ ਗਿਣੀ ਗਈ ਹੈ। ਥੋੜੀ
ਲਓ ਜੀ, ਜ਼ੋਰ ਜ਼ੋਰ ਪਾ ਕੇ ਤੇ ਬਾਈ ਆਪਣਾ ਜਾਣਦੇ ਆ ਸਰਿੰਦਰਾ ਚ ਆਪਣੇ ਗਿੱਲ ਭਵਨ ਵੀਰਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੋ ਬਹੁਤ ਬਹੁਤ ਮੁਬਾਰਕਾਂ, ਤੁਸੀਂ ਮੇਲਿਆਂ 'ਚ ਸ਼ਾਮਲ ਹੋਏ ਘੱਟੋ ਘੱਟ, ਹਨਾ?
ਤੁਹਾਨੂੰ ਬਹੁਤੀਆਂ ਬਹੁਤੀਆਂ ਮੁਬਾਰਕਾਂ। ਬਿਲਕੁਲ ਜੀ, ਬਿਲਕੁਲ।
ਸਾਨੂੰ ਵੀ ਬੜੀ ਖੁਸ਼ੀ ਹੈ ਜੀ ਦੀ, ਕਿ ਨਹੀਂ ਜੀ? ਕਿ ਨਹੀਂ ਬਾਹਰ ਸਾਹਿਬ? ਪਿੱਛੇ ਪਿੱਛੇ ਨਹੀਂ ਜਾਂਦੇ ਤੇ ਹੁਣ ਡਰਦੇ ਤੇ ਅਸਲ 'ਚ ਕੀ ਆ, ਬਸ ਵੀ ਕਮਾਈ ਹੋਈ ਜਾਵੇ, ਲਾਉਣਾ ਨਾ ਪਵੇ ਕਿਤੇ।
ਨਹੀਂ, ਹੁਣ ਨਹੀਂ ਰਹਿੰਦੇ, ਹੁਣ ਤਾਂ ਅਸੀਂ ਸਭ ਤੋਂ ਉੱਤੇ ਖੜੇ ਆ।
ਸਹੀ ਗੱਲ ਆ।
ਇਹ ਆ ਸਾਰਾ। ਹੁਣ ਕੱਢਣੇ ਨਹੀਂ ਮੰਨਦੇ, ਹੁਣ ਹੌਲੀ ਹੌਲੀ ਕਢਾ ਰਹੇ ਆ ਆਪਾਂ।
ਜੇਬ ਚ ਪਾਉਣੇ ਜਾਣਦੇ ਆ, ਕੱਢਣੇ ਨਹੀਂ
ਕੱਢਣੇ ਜਾਣਦੇ, ਕੱਢਣੇ ਨਹੀਂ।
ਬਸ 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 ਬਸ, ਹਾਂ। ਤੇ ਬਾਈ KS ਕਮੈਨ ਦੇ ਨਾਲ ਬਿਲਕੁਲ ਸਰਿੰਦਰਾ ਕਮੈਨ ਦੀ ਲੱਗੀ ਵੀ ਆ। ਕਿਹੜੀ ਮਸ਼ੀਨ ਲੈ ਕੇ ਆਏ ਗਿੱਲ ਸਾਹਿਬ ਫਿਰ?
ਅਸੀਂ ਸਰਿੰਦਰਾ 930 ਪਲੇਟ ਬਾਡੀ ਦੇ ਵਿੱਚ ਕਮੈਨ ਆਪਣੀ ਇਹ।
ਠੀਕ ਹੈ ਜੀ, ਬਾਜੀ ਬਾ ਛਾ ਕੇ ਪੂਰੇ।
ਹਾਂਜੀ, ਇਹ 46 ਇੰਚੀ ਆ।
ਕਿੰਨੇ ਇੰਚੀ ਆ ਇਹ? ਛੋਟੀ ਲਿਆਂਦੀ ਆ।
ਹਾਂਜੀ, ਉਹ ਵੀ ਛੋਟੀ ਆ ਜੀ, ਉਹ ਵੀ ਛੋਟੀ ਆ ਜੀ।
ਤੇ ਉਧਰ ਉਹ ਵੀ ਮੈਂ ਕਹਿੰਦਾ KSB 46, ਉਹ ਵੀ 46 ਲਿਆਂਦੀ ਹੈ ਨਾ। ਹਾਂ, ਰੰਗ ਰੁੰਗ ਸੇਮ ਹੈ।
ਇਹ ਅਸੀਂ ਸਪੈਸ਼ਲ ਪੀਸ ਬਣਾਇਆ ਹੈ ਮੱਕੀ ਵਾਲਿਆਂ ਵਾਸਤੇ, ਸਪੈਸ਼ਲ ਆ ਮਸ਼ੀਨ।
ਠੀਕ ਹੈ,
ਪਲੇਟ ਬਾਡੀ ਜਿਹੜੀ ਬਾਡੀ ਸਾਰੀ ਪਲੇਟ ਦੀ ਆ।
ਠੀਕ ਹੈ।
ਆਟੋ ਔਗਰ ਦੇ ਵਿੱਚ ਆ ਇਹ।
ਆਟੋਮੈਟਿਕ ਔਗਰ, ਬਹੁਤ ਵਧੀਆ ਜੀ।
ਹਾਂਜੀ, ਆਟੋ ਔਗਰ ਆ। ਜਿਵੇਂ ਗਿੱਲੇ ਦੇ ਵਿੱਚ ਦਿੱਕਤ ਆਉਂਦੀ ਆ ਬਾਹਰ ਕਢਾਉਣ ਦਾ।
ਕੀਮਤ ਕਿੰਨੀ ਕੁ ਇਹਦੀ?
ਇਹਦੀ ਤਕਰੀਬਨ ਜਿਹੜੀ 51 ਇੰਚੀ ਮਸ਼ੀਨ ਆ, 29.5 ਲੱਖ ਰੁਪਏ ਦੀ ਕੀਮਤ।
ਹਾਂਜੀ, ਕੀਮਤ
ਹਾਂਜੀ, ਪਲੇਟ ਬਾਡੀ।
ਅਦਰ ਸੂਬਿਆਂ 'ਚ ਜਿਵੇਂ ਮਤਲਬ ਸਬਸਿਡੀ ਜਿਵੇਂ ਗੁਜਰਾਤ 'ਚ ਚੱਲਦੀ ਹੈ, ਹੋਰ ਸੂਬਿਆਂ 'ਚ ਚੱਲਦੀ ਹੈ, ਇਹ ਅਪਰੂਵਡ ਹੈ?
ਹਾਂਜੀ ਹਾਂਜੀ ਹਾਂਜੀ, ਹੈਗੀ ਆ ਜੀ।
ਐਂ ਤਾਂ ਨਹੀਂ ਵੀ ਇਕੱਲੀ 51 ਇੰਚੀ ਚੱਲਣੀ ਹੈ ਵੀ ਛੋਟੀ ਨਹੀਂ?
ਨਹੀਂ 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 ਜੀ, ਨਹੀਂ ਨਹੀਂ, ਇੱਦਾਂ ਦੀ ਕੋਈ ਪ੍ਰੋਬਲਮ।
ਠੀਕ ਹੈ। ਜਿਹੜੀ ਮਤਲਬ ਦੂਜੀ ਸਰਿੰਦਰਾ 51 ਇੰਚੀ 'ਚ, ਉਹਦੀ ਕੀਮਤ ਕਿੰਨੀ ਚਲੇਗੀ?
ਹਾਂਜੀ, ਉਹਦੀ 28 ਲੱਖ ਰੁਪਏ।
ਉਹਦੀ 28 ਲੱਖ ਰੁਪਏ।
ਹਾਂਜੀ, 28 ਲੱਖ।
ਠੀਕ ਹੈ।
ਹਾਂਜੀ,
ਹੋਰ ਸਰਿੰਦਰਾ ਕੀ ਕੀ ਪ੍ਰੋਡਕਟ ਬਣਾਉਂਦੀ ਹੈ ਇਹਨਾਂ ਤੋਂ ਬਿਨਾਂ?
ਸਰਿੰਦਰਾ ਮੱਕੀ ਵਾਲਾ ਕਟਰ ਆ ਜੀ, ਮੇਜ਼ ਕਟਰ।
ਠੀਕ ਹੈ।
ਹਾਂਜੀ, ਸਾਡਾ ਸ਼ਟਰਾ ਰੀਪਰ ਹੈਗਾ ਜੀ।
ਤੂੜੀ ਵਾਲੀ ਮਸ਼ੀਨ।
ਹਾਂਜੀ, ਤੂੜੀ ਵਾਲੀ ਮਸ਼ੀਨ, ਰੂਟਾਵੇਟਰ ਹੈਗਾ ਜੀ ਸਾਡਾ।
ਠੀਕ ਹੈ, ਠੀਕ ਹੈ,
ਹਾਂਜੀ, ਬਾਕੀ ਚੈਨ ਵਾਲੀ ਮਸ਼ੀਨ ਆ ਜੀ, ਚੈਨ ਵਾਲੀ ਮਸ਼ੀਨ।
ਠੀਕ ਹੈ। ਚੈਨ ਵਾਲੀ ਮਸ਼ੀਨ ਵੀ। ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, ਤੁਹਾਨੂੰ ਬਹੁਤੀਆਂ ਬਹੁਤੀਆਂ ਮੁਬਾਰਕਾਂ ਜੀ।
ਤੇ ਹੁਣ ਇੱਕ ਫੋਟੋ ਕਰਾਈ ਆ ਜਾ ਵਧੀਆ ਜੀ, ਹਨਾ?
ਹਾਂਜੀ ਹਾਂਜੀ, ਆ ਜਾਓ ਬਾਈ।
ਹਾਂ, ਆਜੋ ਬਾੜ ਸਾਹਿਬ।
ਆ ਬਿੱਲਾ ਜਿਹਾ ਲੱਗਿਆ ਹੋਇਆ ਵਿਚਾਰੀ ਹੁਣ।
ਉੜਦਾ ਨਹੀਂ ਉੜਦਾ ਫਿਰ।
ਹੋ ਗਿਆ ਜੀ।
ਇਹ ਆਪਣੇ ਵਾਲੇ ਚ ਰੀਲ ਬਣਾ ਲਾ।
ਦੇਖੋ
ਹਾਂਜੀ ਹਾਂਜੀ ਮਹਾਰਾਜ, ਪੂਰੇ ਖੁਸ਼ ਆ। ਰੀਲ ਬਣਾ ਲਓ।
ਅੱਜ ਗਿੱਲ ਵੀਰੇ ਤੋਂ ਪਾਰਟੀ ਲੈਣੀ ਹੈ ਸ਼ਾਮ ਨੂੰ। ਉਹ ਆ ਦੋਰਾਹੇ ਰੋਡ ਤੇ ਬੜਾ ਸਾਰਾ ਕਹਿ ਨੂੰ ਆਉਂਦਾ ਰਜੀਕਾ ਰਜੀਕਾ ਜੀ ਪਤਾ ਨਹੀਂ ਕਿਆ ਉੱਥੇ ਚੱਲਣਾ ਅੱਜ।
ਹਾਂ, ਉਹਦੇ ਵਿੱਚ ਪੈਂਦਾ। ਅੱਜ ਬਾਈ ਨੇ ਮਸ਼ੀਨਾਂ ਬੁੱਕ ਕਰਾ ਤੀਆਂ ਬਾਈਆਂ।
ਬਸ ਬਸ ਬਸ, ਚੜ੍ਹਦੀ ਕਲਾ ਰਹੇ ਸਾਡੇ ਵੀਰ ਦੀ, ਐਵੇਂ ਹੀ ਧਮਾਲਾਂ ਪਾਈ ਰੱਖੇ।
Thank you so much. ਹਾਂ, ਜਿਉਂਦਾ ਰਹਿ ਭਰਾ ਸਾਡਾ।
ਪਰ ਮਸੋਂ ਫੜ ਫੜ ਲਿਆਉਂਦੇ ਵੀ ਤੂੰ ਸਲਿੰਗ ਚ ਬੈਠ, ਉਹਦੇ ਪਾਸੇ ਘੁੰਮਦਾ ਵੀ
ਹੁਣ ਪੁੱਛੋ ਮੰਡੀ ਪੱਕੇ, ਹੁਣ ਪੁੱਛੋ ਮੰਡੀ ਜਾਣਾ, ਹੁਣ ਪੁੱਛੋ ਮੰਡੀ ਮਿਲਾਂਗੇ ਬਾਈ।
ਹੈ। ਹਾਂ, ਹੁਣ ਇਹ ਤੋਂ ਬਾਅਦ ਵੀ ਪੂਰੀ ਕੋਸ਼ਿਸ਼ ਹੈ ਵੀ ਭੁੱਚੋ ਮੰਡੀ ਲਾਵਾਂਗੇ ਮੇਲਾ।
ਹਾਂ, ਉੱਥੇ ਮਿਲਾਂਗੇ ਬਾਈ।
ਹਾਂ, ਤੇ ਬਾਕੀ ਜੋਰ ਚੱਲਦਾ ਹੈ ਵੀ ਆਪਾਂ ਨੇ ਇੱਕ ਦੋ ਫਾਰਮਾਂ ਹੋਰ ਉੱਥੇ ਭੁੱਚੋ ਮੰਡੀ ਲੈ ਕੇ ਜਾਣਾ, ਉੱਥੇ ਲਾਵਾਂਗੇ ਰੌਣਕਾਂ ਹੁਣ।
ਬਿਲਕੁਲ ਜੀ, ਬਿਲਕੁਲ।
ਠੀਕ
Thank you.
ਇਹ ਜੀ ਆਪਣਾ ਕਿਸਾਨ ਮੇਲਾ ਕਰਾ ਰਹੇ ਨੇ ਭਰਾ 30 31 ਤਰੀਕ ਨੂੰ ਭੁੱਚੋ ਮੰਡੀ ਬਠਿੰਡਾ ਵਿਖੇ ਪੰਜਵਾਂ ਕਿਸਾਨ ਮੇਲਾ ਹਨਾ ਜੀ। ਤੇ ਹਰ ਇੱਕ ਸਾਲ ਦੀ ਤਰ੍ਹਾਂ ਸਾਰੇ ਵੀਰਾਂ ਨੂੰ ਬੇਨਤੀ ਆ, ਜਰੂਰ ਪਹੁੰਚੋ। ਰੌਣਕਾਂ ਲੱਗਣਗੀਆਂ, ਨਵੀਆਂ ਨਵੀਆਂ ਸਟਾਲਾਂ, ਟਰਾਲੀਆਂ, ਕਬਾਈਨਾਂ, ਸਾਰਾ ਕੁਝ ਆਊਗਾ ਤੇ ਸਾਰੇ ਕਿਸਾਨ ਭਰਾ ਆਉਣਗੇ। ਤੇ ਮੇਰੀ ਸਾਰਿਆਂ ਨੂੰ ਬੇਨਤੀ ਆ, ਜਰੂਰ ਪਹੁੰਚੋ। ਧੰਨਵਾਦ।
ਗ੍ਰੇਨ।
ਜਿਵੇਂ ਕਹਿੰਦਾ ਹੁੰਦਾ ਵੀ ਆ ਟਰਾਲੀ ਵਾਲੀ ਗੱਲ ਆ ਵੀ ਖਿੱਚੀ ਨਹੀਂ ਜਾਂਦੀ, ਜਿਵੇਂ ਪਾਕਿਸਤਾਨ ਦਾ ਇੱਕ ਮੁੰਡਾ ਘੋੜੀ ਭਜਾਈ ਜਾਂਦਾ ਉਹਦੇ ਅੰਦਰ ਘਰੇ,
ਹਾਂਜੀ।
ਹਾਂਜੀ,
ਅੱਛਾ ਜੀ।
ਤੇ ਉਹਦੀ ਅੰਮੀ ਨੂੰ ਕਹਿੰਦਾ ਵੀ ਮਾਤਾ ਘੋੜੀ ਬਹੁਤ ਭੱਜਦੀ ਆ ਆਪਣੀ।
ਹਾਂ
ਉਹਦੀ ਮਾਤਾ ਕਹਿੰਦੀ ਵੀ ਪੁੱਤ ਘਰ 'ਚ ਤਾਂ ਹਰ ਇੱਕ ਦੀ ਇਹ ਭੱਜਦੀ ਆ, ਵੀ ਘਰੋਂ ਬਾਹਰ ਕੱਢ ਕੇ ਦੇਖ, ਪਤਾ ਤਾਂ ਫੇਰ ਲੱਗਦਾ,
ਅੱਛਾ ਜੀ।
ਪਤਾ ਤਾਂ ਫੇਰ ਬਿਲਕੁਲ ਬਿਲਕੁਲ
ਚੜ੍ਹਦੇ ਤੋਂ ਚੜ੍ਹਦਾ ਖੜਾ। ਤੇ ਉਹ ਗੱਲ ਆ, ਕਹਿੰਦਾ ਵੀ ਫਿਰ ਇਹ ਮੁੱਕੀਆਂ ਕੰਧਾਂ ਦੇ ਵਿੱਚ ਮਾਰਦਾ, ਪਤਾ ਲੱਗ ਜਾਣਾ ਤੋਲੇ ਹੋਏ ਭਾਰ ਦਾ, ਜਦ ਕੋਈ ਟੱਕਰ ਗਿਆ ਭੈੜੇ ਪਰਿਵਾਰ ਦਾ, ਕਿਤੇ ਵੀ ਨਹੀਂ ਜੀ ਲੱਗਦਾ, ਘੋੜੀ ਘੋੜੀਆਂ 'ਚ ਦੇਖ ਲਈ ਭਜਾ ਕੇ, ਘਰੇ ਪਤਾ ਕੀ ਲੱਗਦਾ
ਕੀ ਲੱਗਦਾ, ਬਿਲਕੁਲ ਯਾਰ, ਬਹੁਤ ਬਹੁਤ
ਹਨਾ ਜੀ। ਤੇ ਇੱਕ ਚੀਜ਼ ਹੋਰ ਜਾਂਦੇ ਜਾਂਦੇ ਜਿਹੜੀ ਮੇਰੀ ਖੁਦ ਦੀ ਲਿਖੀ ਹੋਈ ਆ, ਹਰ ਇੱਕ ਜਗ੍ਹਾ ਬੋਲਦੇ ਆ, ਉਹ ਹੈਗੀ ਆ ਚੀਜ਼ ਇੱਕ ਆਪਣੀ ਜ਼ਿੰਦਗੀ ਲਈ, ਆਪਣੇ ਸਾਹਾਂ ਲਈ, ਆਪਣੇ ਖੇਤਾਂ ਲਈ, ਦਵਾਵਾਂ ਲਈ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ। ਕਹਿੰਦਾ ਵੀ ਕਦੇ ਨਹੀਂ ਮੁੱਕਣੇ ਮਸਲੇ ਇਹ ਬਾਰਡਰ ਦੀਆਂ ਲਕੀਰਾਂ ਦੇ, ਤੇਰੇ ਕਿੱਥੋਂ ਹੋਣਗੇ ਸੋਹੀਆ ਸਮੇਂ ਹੋਏ ਨਹੀਂ ਸੰਤ ਫਕੀਰਾਂ ਦੇ। ਕੱਢਣ ਵਾਲੇ ਕੱਢ ਲੈਂਦੇ ਨੇ ਲਫ਼ਜ਼ ਮਿੱਟੀ ਦੀ ਢੇਰੀ ਚੋਂ, ਮੈਂ ਮੈਂ ਕਰਦਾ ਰਹਿ ਗਿਆ ਕਿ ਖੱਟਿਆ ਜੱਗ ਦੀ ਫੇਰੀ ਚੋਂ। ਕਿੰਨੀ ਮਿੱਟੀ ਪੱਟੀ, ਕਿੰਨੀ ਕੀਤੀ ਪੈਲੀ ਇਕੱਠੀ, ਸੋਹੀ ਪੈਸੇ ਲਈ ਤੂੰ ਕਿੰਨੀ ਪੁੱਠੀ ਸਿੱਧੀ ਸੋਚ ਵਰਤੀ। 1000 ਕਿੱਲੇ ਦੇ ਮਾਲਕ ਨੂੰ ਬਾਈ ਜੀ ਅੱਜ ਮਿਲੀ ਐ 3.5 ਹੱਥ ਦੀ ਧਰਤੀ। ਕੀ ਬਣਾਉਣਾ ਤੂੰ ਪਲਾਨ, ਹੈ ਨਹੀਂ ਤੇਰੀ ਜ਼ਿੰਦਗੀ ਦੀ ਕੋਈ ਲੈਣ, ਤੈਨੂੰ ਲੱਗੇ ਤੂੰ ਮਿਹਨਤਾਂ ਹੀ ਕਰਦਾ, ਲਿਖੀ ਤਕਦੀਰ ਬੰਦਿਆ ਜੇ ਆਪਣੇ ਹੱਥਾਂ ਨਾਲ, ਫਿਰ ਅਖੀਰ ਨੂੰ ਤੂੰ ਕਾਸ ਤੋਂ ਹੀ ਮਰਦਾ, ਫਿਰ ਤਕਦੀਰ 'ਚ ਮੌਤ ਕਿੱਥੋਂ ਲਿਖ ਲਈ ਜੇ ਆਪ
ਵਾਹ ਵੀ ਵਾਹ,
ਕਿਆ ਬਾਤ ਹੈ ਬਾਬਾ ਜੀ, ਸਿਰਾ ਹੀ ਲਾਦਾ ਜੀ।
ਲਿਖੀ।
ਬਹੁਤ
ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਕੱਢੀਏ ਗੇੜਾ, ਚਲੋ ਜੀ, ਹੋ ਗਿਆ ਡਨ।
ਹਾਂ ਆਜੋ ਆ ਜਾ ਆ ਜਾ ਆ ਜਾ, ਕਰਤੀਆਂ ਵਧਾਈਆਂ।
ਹਾਂਜੀ, ਹੋ ਗਏ ਜੀ, ਹੋ ਗਈਆਂ।
ਆ ਲਾਲ ਰੰਗ ਵਾਲੀਆਂ ਲੈ ਲਈਆਂ ਇੱਧਰ ਹੈਨਾ, ਸੋ ਬਹੁਤ ਸੋਹਣੀਆਂ ਤਵੀਆਂ ਲਈਆਂ ਵੀਰੇ ਨੇ, ਡਿਵੈਲਪ ਵਾਲਿਆਂ ਦੀਆਂ ਤਵੀਆਂ।
ਲਾਲ ਰੰਗ ਵਾਲੀਆਂ ਲੈ ਲਿਆ। ਢਿੱਲੋਂ ਬਾਈ ਨੇ ਭਾਈ ਮੁਬਾਰਕਾਂ ਕਰਾਤੀਆਂ ਬਾਈ ਨੂੰ, ਬਹੁਤ ਬਹੁਤ
11 ਕਿ ਨਾ 10 10 ਦੀਆਂ, 10 11 ਕਿੰਨੀ?
11 ਗਿਆ 10 11 11 ਬਾਈ, ਪਤਾ ਨਹੀਂ ਬਾਈ ਨੇ ਕੀਤਾ। 10 10 ਦੀ ਆ।
10 10 ਦੀਆਂ, 10 10 ਦੀਆਂ ਕਰੀਆਂ, ਵਧੀਆ ਹੱਬਾਂ 'ਚ, ਹੈਵੀ ਹੱਬਾਂ 'ਚ ਪੂਰੀਆਂ ਹਾਈਡ੍ਰੋਲਿਕ ਕਰੀਆਂ।
ਹਾਂ, ਹਾਈਡ੍ਰੋਲਿਕ। ਹਾਂਜੀ, ਵਧੀਆ ਹਾਈਡ੍ਰੋਲਿਕ।
ਆਹ ਵਾਲੀ ਫਰੇਮ ਕਰੀਏ, ਆਹ ਵਾਲੀ ਫਰੇਮ ਕਰੀਏ ਬਾਈ।
ਹਾਂਜੀ। ਹਾਂਜੀ।
ਤੇ ਰੇਟ ਹੈ। ਕਾਰਨ ਕੀ ਹੋਇਆ ਤਵੀਆਂ ਲੈਣ ਦਾ, ਕਾਰਨ ਕੀ ਹੋਇਆ ਸਭ ਤੋਂ ਪਹਿਲਾਂ ਤਾਂ?
ਕਾਰਨ ਯਾਰ ਤਵੀਆਂ ਪਹਿਲਾਂ ਛੋਟੀਆਂ ਸੀਗੀਆਂ ਬਾਈ, ਤੇ ਇਹਨਾਂ ਦੀਆਂ ਜਿਹੜੀਆਂ ਤਵੀਆਂ ਨੇ ਮੈਂ ਦੇਖੀਆਂ ਹੋਈਆਂ ਦੀ ਆ ਫਿਨਿਸ਼ਿੰਗ ਇਹਨਾਂ ਦੇ ਨਾ ਕਲਰ ਦੀ, ਜਿਵੇਂ ਆਪਣੇ ਦਸ਼ਮੇਸ਼ ਮਸ਼ੀਨ ਦੀ ਆ ਫਿਨਿਸ਼ਿੰਗ ਉਵੇਂ ਸੀਗੀ।
ਹਾਂ, ਬੱਲੇ ਬੱਲੇ ਆ ਪੂਰੀ ਪੂਰੀ, ਬੱਲੇ ਬੱਲੇ ਬੱਲੇ, ਬਿਲਕੁਲ ਉਵੇਂ ਹੀ ਉਵੇਂ ਹੀ ਉਵੇਂ
ਮੇਰਾ ਮਨ ਪਹਿਲਾਂ ਤੋਂ ਹੀ, ਮੈਂ ਕਿਹਾ ਬਾਈ ਡਿਫੈਂਡਰ ਦੀਆਂ ਲਵਾਂਗੇ ਆਪਾਂ।
ਬਾਈ। ਮੈਂ ਕਹਿੰਦਾ ਆ ਸਵੇਰ ਦੀਆਂ ਜੁੱਠੀਆਂ ਕਰਤੀਆਂ ਵੈਸੇ ਤਾਂ, ਪਰ ਐਨ ਚੀਜ਼ ਤਸੱਲੀ ਵਾਲੀ ਆ ਬਾਈ।
ਹਾਂਜੀ ਹਾਂ, ਤੇ ਤਸੱਲੀ ਵਾਲੀ ਨਹੀਂ ਬਾਈ, ਉਹਨਾਂ ਨੇ ਬਹੁਤ ਠੀਕ ਰੱਬ ਨੇ ਬਹੁਤ ਸੋਹਣੀਆਂ ਬਣਾਈਆਂ ਹੋਈਆਂ।
ਹਰ ਗਾਂ ਨੂੰ ਆਪਾਂ ਨੇ ਵੀ ਵੀਰ ਉਹਨਾਂ ਤੋਂ ਬਣਵਾਉਣੀ ਆ। ਬਿਲਕੁਲ ਬਿਲਕੁਲ।
ਹਾਂਜੀ।
ਆਜੋ ਮਾਰੀਏ ਗੇੜਾ। ਲਓ ਜੀ, ਪੂਰਾ ਐਨ ਸੰਪੂਰਨ ਹੋ ਗਿਆ ਕੰਮ ਤੇ ਸ਼ਾਮ ਦੇ ਤਕਰੀਬਨ 7 ਵਜੇ ਦਾ ਟਾਈਮ ਹੋ ਚੁੱਲਿਆ, 6 ਤੋਂ 7 ਵਜੇ ਦਾ। ਤੇ ਮਹਾਰਾਜ ਨੇ ਇੰਨੀ ਕੁ ਕਿਰਪਾ ਰੱਖੀ, ਅੱਜ ਮੀਂਹ ਵਾਲਾ ਬਹੁਤ ਸੋਹਣਾ ਆ ਗਿਆ ਹਨਾ।
ਹਾਂ, ਸਹੀ ਗੱਲ ਆ ਵੀਰੇ। ਮੀਂਹ ਕਹਿ ਲਓ ਆਪਣੇ ਨਾ ਮਹਾਂਪੁਰਖ ਆਏ ਹੋਏ ਸੀਗੇ, ਜਿੰਨਾ ਟਾਈਮ ਕਹਿ ਲਓ ਮੇਲਾ ਖਤਮ ਨਹੀਂ ਹੋਇਆ ਉਹਨਾਂ ਟਾਈਮ ਮਹਾਰਾਜ ਗਏ ਨਹੀਂ ਇੱਥੋਂ।
ਤੇ ਹਾਂ ਬਿਲਕੁਲ ਗਏ ਨਹੀਂ,
ਜਿਵੇਂ ਕਹਿ ਲਓ ਰੱਬ ਦੀ ਉਹ ਇੱਕ ਉਹ ਹੁੰਦਾ ਵੀਰੇ ਰੂਪ, ਕਹਿ ਲਓ ਮੀਂਹ ਉਹਨਾਂ ਕਰਕੇ ਨਹੀਂ ਪਿਆ। ਨਹੀਂ ਦੇਖ ਲਓ ਲਵੇ 2 ਕਿਲੋਮੀਟਰ 3 ਕਿਲੋਮੀਟਰ ਦੇ ਸਾਰੇ ਏਰੀਏ 'ਚ ਮੀਂਹ ਪਿਆ ਜੀ, ਇਕੱਲਾ ਆਹੀ ਆਪਣਾ ਕਹਿ ਲਓ ਪੈਲਸ ਦੇ ਮੀਂਹ ਨਹੀਂ ਪਿਆ ਜੀ।
ਬਿਲਕੁਲ ਜੀ ਬਿਲਕੁਲ।
ਪੈਲਸ ਦੇ ਵਿੱਚ ਨਹੀਂ ਪਿਆ।
ਸਹੀ ਗੱਲ।
ਤੇ ਅਗਲੇ ਸਾਲ ਜਿਹੜਾ ਕਿਸਾਨ ਮੇਲਾ ਕਰਾਵਾਂਗੇ ਜੀ, ਪੰਜਾਬ ਪੋਟੈਟੋ ਗਰੋਵਰ ਦਾ ਹੋਊਗਾ, ਤੇ ਉਹ 2 ਦਿਨਾਂ ਦਾ ਹੋਊਗਾ ਜੀ।
ਹਾਂਜੀ, ਉਹ 2 ਦਿਨ
ਉਹ 2 ਦਿਨਾਂ ਦਾ ਕਰ ਦਿੱਤਾ ਗਿਆ ਜੀ। ਜਗ੍ਹਾ ਜਿਹੜੀ ਉਹ ਮੌਕੇ ਤੇ ਹੀ ਦੱਸਾਂਗੇ ਆਪਾਂ ਹਨਾ, ਮੌਕੇ ਤੇ ਕਿੱਥੇ ਹੋਊਗੀ ਤੇ ਹਾਂ ਬਦਲਵੀਂ ਹੋਊਗੀ।
ਉਹ ਮੌਕੇ ਤੇ ਦੱਸਾਂਗੇ। ਹਾਂ, ਜਗ੍ਹਾ ਵੀ ਕਹਿ ਲਓ ਇੱਕ ਬਦਲਵੀਂ ਹੋਊਗੀ। ਹਾਂਜੀ।
ਜੰਮੂ ਤੱਕ, ਜੰਮੂ ਕਸ਼ਮੀਰ ਦੇ ਹੀ ਬੰਦੇ ਆਏ ਅੱਜ ਜੀ, ਜੰਮੂ ਕਸ਼ਮੀਰ ਤੋਂ ਬੰਦੇ ਇੱਥੇ ਪਹੁੰਚੇ ਆ। ਹਰਿਆਣੇ ਚੋਂ ਬਹੁਤ ਵਧੀਆ ਪਿਆਰ ਮਿਲਿਆ ਅੱਜ, ਤੇ ਮਤਲਬ ਲੋਕਾਂ ਦਾ ਪਿਆਰ ਇੰਨਾ, ਮਤਲਬ ਘਰ ਵਾਂਗ ਮਾਹੌਲ ਰਿਹਾ ਅੱਜ, ਮਿਲਣ ਵਰਤਨ ਇੰਨਾ ਕੁ ਜ਼ਿਆਦਾ ਰਿਹਾ, ਸਾਰੇ
ਸਾਰੇ ਖੁਸ਼ ਹੋ ਕੇ ਗਏ ਆ, ਸਾਰੇ ਖੁਸ਼
ਹਾਂਜੀ
ਖੁਸ਼ ਹੋ ਕੇ ਗਏ ਆ।
ਹੋ ਕੇ।
ਵੀਰੇ, ਕਹਿ ਲਓ ਸਟਾਲ ਵਾਲਿਆਂ ਕੋਲ ਬਹੁਤ ਜ਼ਿਆਦਾ ਬੁਕਿੰਗ ਹੋਈ ਆ, ਬਹੁਤ ਜ਼ਿਆਦਾ ਡਿਲੀਵਰੀਆਂ ਵੀ ਬਹੁਤ।
ਬਹੁਤ ਬਹੁਤ ਬਹੁਤ। ਬਾਕੀ ਬਹੁਤ ਸਟਾਲਾਂ ਐਤਕੀ ਰਹਿ ਵੀ ਗਈਆਂ, ਗਾਂ ਵਾਸਤੇ ਇਹੀ ਹੰਬਲਾ ਰਹੂਗਾ ਵੀ
ਵੀਰੇ ਆਪਣੇ ਗਰੁੱਪ ਦੇ ਵਿੱਚ ਹੀ ਤਕਰੀਬਨ 15 ਕਮੈਨਾਂ ਦੀ ਅੱਜ ਡਿਲੀਵਰੀ ਸੀ, ਪਰ ਕਹਿ ਲਓ ਫਰਮਾਂ ਕੋਲ ਕਮੈਨਾਂ ਤਿਆਰ ਨਹੀਂ ਸੀਗੀਆਂ।
ਹਾਂ
ਕਮਾਈਨਾਂ ਤਿਆਰ ਨੇ।
ਕਮੈਨਾਂ ਤਿਆਰ ਨਹੀਂ ਸੀ। ਹਾਂ
ਹਾਂਜੀ ਹਾਂਜੀ, ਅੱਜ 5 ਦੀ
ਪੰਜ ਤਾਂ ਅੱਜ ਦਿੱਤੀਆਂ ਹੈ।
ਬਿਲਕੁਲ,
ਪੰਜ
ਡਿਲੀਵਰੀ ਹੋਈ ਆ।
5 ਦੀ ਡਿਲੀਵਰੀ ਹੋਈ ਆ।
ਦੀ ਅੱਜ
ਬਾਕੀ ਹੋਰ ਪ੍ਰੋਡਕਟ ਹੁਣ ਜਿਵੇਂ ਟਰਾਲੀਆਂ,
ਬਹੁਤ ਗਏ ਆ।
ਬਹੁਤ ਜ਼ਿਆਦਾ, ਬਹੁਤ ਗਏ।
4-5 ਟਰਾਲੀਆਂ ਵੀ ਹੋ ਗਈਆਂ, ਹਰੇਕ ਫਰਮ ਖੁਸ਼ ਹੋ ਕੇ ਗਈ ਹੈ ਯਾਰ, ਕਹਿਣ ਦਾ ਭਾਵ
ਹਾਂ,
ਹਾਂਜੀ ਹਾਂਜੀ ਵੀਰੇ, ਅਗਲੇ ਸਾਲ ਦੀ ਕਹਿ ਲਓ ਉਹ ਅੱਜ ਹੀ ਬੁਕਿੰਗ ਫੜਾ ਰਹੇ ਸੀ, ਕਹਿੰਦੇ ਅਗਲੇ ਸਾਲ ਦੀ ਬੁਕਿੰਗ ਕਰ ਲਓ।
ਰਿਸਪੌਂਸ ਫੁੱਲ ਮਿਲਿਆ ਉਹਨਾਂ ਨੂੰ। ਅਗਲੇ ਸਾਲ ਦੀ
ਹਾਂਜੀ
ਬੁਕਿੰਗ ਕਰ।
ਬੁਕਿੰਗ ਕਰ ਲਈ ਸਾਡੀ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਮਿਹਰਬਾਨੀ। ਮੇਲਾ ਸੰਪੂਰਨ ਰਿਹਾ ਤੇ ਫੁੱਲ ਆਨੰਦ ਆਇਆ ਜੀ। ਸੋ ਮਹਾਰਾਜ ਰੱਖੇ ਸੁੱਖ, ਗਾਂ ਨੂੰ ਹੋਰ ਵੀ ਵਧੀਆ ਲੈ ਕੇ ਆਵਾਂਗੇ। ਬਹੁਤ ਬਹੁਤ ਸ਼ੁਕਰੀਆ।